ਅੱਜ ਆਪਾਂ ਮੱਕੀ ਦੀ ਰੋਟੀ ਮੂਲੀ ਪਾ ਕੇ ਬਣਾਵਾਂਗੇ। ਇਹਨੂੰ ਤੁਸੀਂ ਚਿੱਟੇ ਮੱਖਣ ਦੇ ਨਾਲ ਖਾ ਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਸਵਾਦ ਲੱਗੂਗੀ। ਰੋਟੀ ਨੂੰ ਬਣਾਉਣ ਵਾਸਤੇ ਮੂਲੀਆਂ ਨੂੰ ਅਸੀਂ ਮੋਟੀ ਸਾਈਡ ਤੋਂ ਪਰਾਤ ਦੇ ਵਿੱਚ ਕੱਦੂਕਸ ਕਰ ਲੈਣਾ ਆ। ਮੂਲੀਆਂ ਦੇ ਜਿਹੜੇ ਨਰਮ ਨਰਮ ਪੱਤੇ ਆ, ਉਹ ਵੀ ਆਪਾਂ ਨਾਲ ਹੀ ਪਾਣੇ ਆ, ਬਰੀਕ ਬਰੀਕ ਕੱਟ ਲੈਣਾ ਉਹਨਾਂ ਨੂੰ ਵੀ। ਹਰਾ ਧਨੀਆ ਕੱਟ ਲਾਂਗੇ ਬਰੀਕ ਬਰੀਕ ਤੇ ਨਾਲ ਹੀ ਅਸੀਂ ਲਿਆ ਹਰਾ ਪਿਆਜ਼। ਹਰਾ ਪਿਆਜ਼ ਪਾ ਕੇ ਤੁਸੀਂ ਰੋਟੀ ਬਣਾਇਓ, ਬਹੁਤ ਵਧੀਆ ਬਣਦੀ ਆ। ਅਦਰਕ, ਹਰੀਆਂ ਮਿਰਚਾਂ ਤੇ ਪਿਆਜ਼ ਇਹਨਾਂ ਨੂੰ ਕੁੱਟ ਲਿਆ, ਇਹ ਵੀ ਅਸੀਂ ਵਿੱਚ ਹੀ ਪਾਤੇ। ਹੁਣ ਮੱਕੀ ਦੇ ਆਟੇ ਦੇ ਵਿੱਚ ਲੂਣ, ਮਿਰਚ ਤੇ ਹਲਦੀ ਤੇ ਅਜਵਾਇਣ ਪਾ ਕੇ ਮਿਲਾ ਕੇ ਆਟੇ ਨੂੰ 8-10 ਮਿੰਟ ਤੱਕ ਅਸੀਂ ਮਲਣਾ ਆ। ਜਦੋਂ ਆਟਾ ਚੰਗੀ ਤਰ੍ਹਾਂ ਮਲਿਆ ਜਾਵੇ, ਫਿਰ ਪੇੜਾ ਬਣਾ ਕੇ ਹੱਥ ਦੇ ਨਾਲ ਹੀ ਅਸੀਂ ਰੋਟੀ ਨੂੰ ਵਧਾ ਲੈਣਾ ਆ। ਜਦੋਂ ਤੁਸੀਂ ਰੋਟੀ ਨੂੰ ਸੇਕਣਾ ਆ, ਸੇਕ ਜਿਹੜਾ ਆ ਘੱਟ ਰੱਖਣਾ, ਘੱਟ ਸੇਕ ਦੇ ਉੱਤੇ ਮੱਕੀ ਦੀ ਰੋਟੀ ਹਮੇਸ਼ਾ ਸੇਕੀ ਦੀ ਆ ਤਾਂ ਕਿ ਅੰਦਰ ਤੱਕ ਪੂਰੀ ਤਰ੍ਹਾਂ ਪੱਕੇ। ਦੇਸੀ ਘਿਓ ਲਾ ਕੇ ਦੋਨਾਂ ਸਾਈਡਾਂ ਤੋਂ ਰੋਟੀ ਸਾਡੀ ਤਿਆਰ ਹੋ ਗਈ ਬਣ ਕੇ। ਇਹ ਪੂਰੀ ਵੀਡੀਓ ਤੁਸੀਂ YouTube channel ਤੇ ਜਾ ਕੇ ਦੇਖ ਸਕਦੇ ਹੋ, Instagram ਤੇ ਜਰੂਰ ਫੋਲੋ ਕਰਿਓ ਜੇ ਹਜੇ ਤੱਕ ਨਹੀਂ ਕੀਤਾ ਹੋਇਆ। ਤੇ ਮੱਕੀ ਦੀ ਰੋਟੀ ਬਣਾ ਕੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਰੋਟੀ ਬਣ ਕੇ ਤੁਹਾਡੀ ਤਿਆਰ ਹੋਈ ਹੈ।